ਗੁਰਸੇਵਕ ਸਿੰਘ ਜੀ ਧੜਕ ਚੌਧਰੀ ਵਾਲਾ ਤੋਂ ਢਾਡੀ ਜੱਥਾ, ਜਿਨ੍ਹਾਂ ਨੇ ਬਹੁਤ ਵਧੀਆ ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸ ਸੁਣਾ ਕੇ ਚਾਨਣਾ ਪਾਇਆ। ਔਰ ਜਦੋਂ ਆਪਾਂ ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸ ਸਟਾਰਟ ਕਰਦੇ ਹਾਂ, ਉਹ ਬੰਦ ਕਰਨ ਨੂੰ ਵੀ ਮਨ ਨਹੀਂ ਕਰਦਾ ਤੇ ਸੁਣਨ ਕਰਨ ਨੂੰ ਵੀ ਮਨ ਨਹੀਂ ਕਰਦਾ, ਕਿਉਂਕਿ ਬਹੁਤ ਹੀ ਵੱਡਾ ਇਤਿਹਾਸ ਹੈ ਔਰ ਕੁਦਰਤੀ ਕਰਮਾਂ ਨਾਲ ਸੁਣਨ ਨੂੰ ਮਿਲਦਾ ਹੈ। ਤੇ ਇਹਨਾਂ ਨੇ ਬਹੁਤ ਡੂੰਘਿਆਈ ਦੇ ਵਿੱਚ ਇਸ ਇਤਿਹਾਸ ਨੂੰ ਇੱਥੋਂ ਤੱਕ ਲਿਆਂਦਾ। ਮਜਬੂਰੀ ਬਣ ਗਈ, ਮਾਫੀ ਚਾਹੁੰਦੇ ਹਾਂ, ਕਿਤੇ ਫੇਰ ਮੌਕਾ ਮਿਲਿਆ ਤੇ ਆਪਾਂ ਵੱਡੇ ਕਿਸੇ ਪ੍ਰੋਗਰਾਮ ਦੇ ਵਿੱਚ ਅਗਲਾ ਜਿਹੜਾ ਬਾਕੀ ਦੀਆਂ ਰਹਿੰਦੀਆਂ ਵਿਚਾਰਾਂ ਹੈਗੀਆਂ ਉਹ ਇਹਨਾਂ ਤੋਂ ਫੇਰ ਸਰਵਣ ਕਰਾਂਗੇ। ਤੇ ਹੁਣ ਮੈਂ ਬੇਨਤੀ ਕਰਦਾ ਵੀ ਜਿਸ ਮਕਸਦ ਵਾਸਤੇ ਬਾਬਾ ਜੀਵਨ ਸਿੰਘ ਵਿੱਦਿਅਕ ਭਲਾਈ ਟਰੱਸਟ, ਜਿਹਦੇ ਮੁੱਖ ਬਾਬਾ ਜਸਵੰਤ ਸਿੰਘ ਜੀ ਕਾਰ ਸੇਵਾ ਚੰਡੀਗੜ੍ਹ ਵਾਲੇ, ਉਹਨਾਂ ਦੀ ਰਹਿਨੁਮਾਈ ਦੇ ਹੇਠ ਇਹ ਸੰਸਥਾ ਚੱਲ ਰਹੀ ਹੈ ਔਰ ਇੰਚਾਰਜ ਦੀ ਡਿਊਟੀ ਲੱਗੀ ਹੈ ਇੱਥੋਂ ਬਲਾਕ ਭਗਤੇ ਤੋਂ ਬਾਬਾ ਜੀਵਨ ਸਿੰਘ ਵਿੱਦਿਅਕ ਭਲਾਈ ਟਰੱਸਟ ਦੇ ਆਪਾਂ ਨੂੰ ਪ੍ਰਧਾਨ ਬਣਾਇਆ ਹੈਗਾ। ਤੇ ਚਲੋ ਸੇਵਾਦਾਰ ਪ੍ਰਧਾਨ ਤਾਂ ਆਪਾਂ ਸਾਰੇ ਹੀ ਹੈਗੇ, ਜਿੱਥੇ ਵੀ ਕੋਈ ਸੰਗਤ ਦੀ ਡਿਊਟੀ ਲੱਗੂਗੀ ਉਸ ਥਾਂ ਆਪਾਂ ਨਿਭਾਵਾਂਗੇ। ਤੇ ਮੈਂ ਦੋ ਚਾਰ ਜਿਹੜੀਆਂ ਆਪਣੀਆਂ ਗੱਲਾਂ ਇੱਥੇ ਅੱਜ ਰੱਖੀਆਂ, ਮੀਟਿੰਗ ਰੱਖਣ ਦੀ ਆਪਾਂ ਨੂੰ ਕਿਉਂ ਲੋੜ ਪਈ, ਇੱਕ ਤਾਂ ਇਹਦੇ ਵਿੱਚ ਇਹ ਹੈਗਾ ਵੀ ਆਪਾਂ ਨੂੰ ਅੱਗੇ ਵਧਾਰੇ ਦੀ ਲੋੜ ਹੈ ਕਿ ਆਪਾਂ ਦੇ ਵਿੱਚ ਬਹੁਤ ਵੱਡੀ ਇੱਥੇ ਆ ਰਹੀ ਹੈ ਦਿੱਕਤ। ਬਲਾਕ ਦੇ ਵਿੱਚ ਦੇਖ ਲਓ ਕਿੰਨੇ ਤੇਈ ਪਿੰਡ ਕਿੰਨੇ ਹੈਗੇ ਪਿੰਡ, ਉਹਨਾਂ ਕਾਫੀ ਪਿੰਡ ਦੋ ਸੌ ਸਤਾਸੀ ਕਿੰਨੇ ਆਪਣੇ ਬਲਾਕ ਦੇ ਵਿੱਚ ਵੰਡ ਕੇ ਤੇ ਆਪਣਾ ਉਹਨਾਂ ਨੂੰ ਜਥੇਬੰਦਕ ਕਰਕੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਆਪਣੀਆਂ ਇਸ ਨਾਂ ਦੇ ਉੱਤੇ ਜਥੇਬੰਦੀਆਂ ਬਣਨੀਆਂ ਚਾਹੀਦੀਆਂ। ਜਿੱਥੇ ਕਿਤੇ ਕੋਈ ਕਮੀ ਪੇਸ਼ੀ ਆਉਂਦੀ ਹੈ ਉਹ ਆਪਾਂ ਰਲ ਕੇ ਸਾਰਿਆਂ ਨੇ ਇੱਕ ਦੂਜੇ ਦਾ ਸਹਿਯੋਗ ਦੇ ਕੇ ਉਹਨੂੰ ਕਵਰ ਕਰਨਾ ਹੈ। ਦੂਸਰੀ ਬੇਨਤੀ, ਜਿਹੜਾ ਜਿਵੇਂ ਵਿੱਦਿਅਕ ਢਾਂਚਾ ਸਾਡਾ ਜਿਹੜਾ ਪਿਛੋਕੜ ਹੈ, ਵਿੱਦਿਅਕ ਢਾਂਚਾ ਬੱਚਿਆਂ ਦਾ, ਉਹ ਦਿਨੋਂ ਦਿਨ ਬਹੁਤ ਥੱਲੇ ਜਾ ਰਿਹਾ ਹੈਗਾ। ਜੇ ਆਪਾਂ ਉਸ ਮਤਲਬ ਕਿ ਉਸ ਨੂੰ ਅੱਗੇ ਸਫਲਤਾ ਪ੍ਰਾਪਤ ਕਰਨੀ ਚਾਹੁੰਦੇ ਹਾਂ ਤਾਂ ਸਰਕਾਰ ਦੀਆਂ ਨੀਤਾਂ ਤਾਂ ਤੁਹਾਨੂੰ ਪਤਾ ਹੀ ਹੈ ਸਾਰੀਆਂ ਵੀ ਕਿੱਥੋਂ ਤੱਕ ਮਤਲਬ ਕਿ ਆਪਾਂ ਡਾਊਨ ਹੁੰਦੇ ਜਾ ਰਹੇ ਹਾਂ। ਆਪਣੇ ਇੱਕੋ ਇੱਕ ਆਪਣੇ ਐਸਸੀ ਵਿੰਗ ਦੇ ਜਿਹੜੇ ਹੈਗੇ ਹੈ ਜਸਵੀਰ ਸਿੰਘ ਜੀ ਗੜੀ, ਦੇਖੋ ਕਿੱਥੋਂ ਤੱਕ ਉਹਨਾਂ ਨੇ ਤਰੱਕੀ ਕੀਤੀ ਹੈ, ਗੁਰੂ ਨੇ ਉਹਨਾਂ ਤੇ ਕਿਰਪਾ ਕੀਤੀ ਹੈ। ਤੇ ਆਪਣਾ ਹੱਕ ਬਣਦਾ ਜੇ ਕਿਸੇ ਨਾਲ ਧੱਕਾ ਹੁੰਦਾ ਹੈ ਕਿਸੇ ਗਰੀਬ ਵਰਗ ਨਾਲ ਜਾਂ ਕਿਸੇ ਨਾਲ ਵੀ, ਤਾਂ ਸਾਡਾ ਸਾਥ ਬਣਦਾ ਉਹਨਾਂ ਦਾ, ਉਹਨਾਂ ਨੂੰ ਮਿਲਣ ਦਾ ਵੀ ਆਪਣਾ ਹੱਕ ਬਣਦਾ ਹੈ ਤੇ ਆਪਣਾ ਉਹਨਾਂ ਨੂੰ ਬੁਲਾ ਕੇ ਸਤਿਕਾਰ ਕਰਨ ਦਾ ਵੀ ਹੱਕ ਬਣਦਾ ਹੈ। ਤੇ ਜੇ ਕੋਈ ਦੁੱਖ ਤਕਲੀਫ ਆਉਂਦੀ ਹੈ ਤਾਂ ਉਹਨਾਂ ਨੂੰ ਦੱਸਣ ਦਾ ਵੀ ਸਾਡਾ ਫਰਜ਼ ਬਣਦਾ ਵੀ ਸਾਡਾ ਵੀ ਸਾਥ ਦਿਓ। ਆਪਾਂ ਮੀਡੀਆ ਤੇ ਟੀ ਵੀ ਤੇ ਵੇਖਦੇ ਹਾਂ, ਜਦੋਂ ਕਿਸੇ ਗਰੀਬ ਨਾਲ ਧੱਕਾ ਹੁੰਦਾ ਤੇ ਉਹ ਬਹੁਤ ਆਪਦੇ ਤਨੋਂ ਮਨੋਂ ਲਾ ਕੇ ਸਾਥ ਦਿੰਦੇ ਆ। ਕਹਿੰਦੇ ਹੁੰਦੇ ਆ, ਜੇ ਬੱਚਾ ਰੋਗਨ ਤਾਂ ਮਾਂ ਦੁੱਧ ਨਹੀਂ ਦਿੰਦੀ। ਜੇ ਵੀਰ ਜੀ ਕਿਸੇ ਕੋਲੇ ਆਪਣੀ ਦੁੱਖ ਤਕਲੀਫ ਨਹੀਂ ਦੱਸਾਂਗੇ ਤਾਂ ਉਹਨੂੰ ਆਪਾਂ ਪੂਰੀ ਨਹੀਂ ਕਰ ਸਕਦੇ। ਆਪਣੋ ਆਪਣੇ ਦੇ ਵਿੱਚ ਆਪਾਂ ਲੱਗੇ ਰਹਿੰਦੇ ਹਾਂ, ਆਪਣੇ ਆਪ ਕਹਿੰਦੇ ਹਾਂ ਮੈਂ ਵੱਡਾ ਹਾਂ, ਮੈਂ ਵੱਡਾ ਹਾਂ, ਲੇਕਿਨ ਵੱਡਾ ਛੋਟਾ ਕੋਈ ਨਹੀਂ, ਗੁਰੂ ਸਾਹਿਬ ਨੇ ਬਰਾਬਰ ਆਪਾਂ ਨੂੰ ਤੋਰਿਆ। ਜੇ ਕਿਸੇ ਨੇ ਗੁਰੂ ਨੇ ਕਿਰਪਾ ਕੀਤੀ ਹੈ ਕਿਸੇ ਇਨਸਾਨ ਦੇ ਉੱਤੇ, ਹੁਣ ਦੇਖੋ ਹੜ੍ਹ ਪੀੜਤਾਂ ਦੇ ਵਿੱਚ ਮਨਕੀਰਤ ਔਲਖ ਜਿਹੜਾ ਗਾਇਕ ਹੈਗਾ, ਉਸਨੇ ਕਿੱਡੇ ਵੱਡੇ ਲੈਵਲ ਤੇ ਇੱਕ ਇਕੱਲੇ ਇਨਸਾਨ ਨੇ ਐਡੇ ਵੱਡੇ ਲੈਵਲ ਤੇ ਮਦਦ ਕੀਤੀ ਤੇ ਫਿਰ ਹੋਰ ਵੀ ਸੰਸਥਾਵਾਂ ਅੱਗੇ ਆ ਗਈਆਂ। ਸੋ ਸਾਡਾ ਜੇ ਗੁਰੂ ਨੇ ਕਿਸੇ ਕੋਲੇ ਪਹੁੰਚ ਪਾਈ ਹੈ ਤਾਂ ਉਹ ਵੀ ਹੱਕ ਬਣਦਾ ਵੀ ਪੈਸੇ ਬਿਨਾਂ ਵੀ ਕੋਈ ਕੰਮ ਨਹੀਂ ਚੱਲਦਾ। ਮੰਨ ਕੇ ਚੱਲੋ ਆਪਾਂ ਨੂੰ ਡਿਊਟੀ ਲਾਤੀ ਵੀ ਭਾਈ ਤੁਸੀਂ ਇਸ ਇਲਾਕੇ ਬਲਾਕ ਦੇ ਪ੍ਰਧਾਨ ਹੋ, ਲੇਕਿਨ ਇਹ ਸਾਰਾ ਜਿਹੜਾ ਸਿਸਟਮ ਹੈ ਉਹ ਤੁਹਾਡੇ ਤੁਹਾਡੇ ਤੋਂ ਬਿਨਾਂ ਮੈਂ ਨਹੀਂ ਚਲਾ ਸਕਦਾ। ਆਪਾਂ ਨੂੰ ਸਾਰਿਆਂ ਨੂੰ ਇਕਮੁੱਠ ਹੋ ਕੇ, ਇਕੱਤਰਤਾ ਹੋ ਕੇ ਫਿਰ ਜਥੇਬੰਦੀ ਨੂੰ ਕਾਇਮ ਕਰਕੇ।
ਸੰਗਤ, ਜੋ ਆਪਾਂ ਪਿੱਛੇ ਤੋਂ ਲੈ ਕੇ ਮੀਟਿੰਗਾਂ ਕਰਦੇ ਆ ਰਹੇ ਹਾਂ, ਕਿਉਂਕਿ ਉਦੋਂ ਇੰਨੀ ਜਾਗਰਤ ਨਹੀਂ ਸੀ ਆਪਣੇ ਰੰਗਰੇਟਾ ਕੌਮ ਨੂੰ, ਕਿਉਂਕਿ ਅਨਪੜ੍ਹਤਾ ਬਹੁਤ ਜ਼ਿਆਦਾ ਸੀ। ਅੱਜ ਜੋ ਸਾਡੀ ਕੌਮ ਦੇ ਵਿੱਚੋਂ ਕਵਿਸ਼ਰ, ਢਾਡੀ, ਰਾਗੀ, ਗ੍ਰੰਥੀ, ਕਥਾਵਾਚਕ, ਹੋਰ ਬੜੇ ਬੜੇ ਅਹੁਦਿਆਂ ਤੇ ਅਫਸਰ ਸਾਹਿਬਾਨ ਵੀ ਹਨ, ਤਾਂ ਇਸ ਕਰਕੇ ਜਿੰਨੀ ਹੁਣ ਜਾਗਰਤ ਹੋ ਰਹੀ ਹੈ ਤੇ ਆਪਾਂ ਗੁਰਮੁਖ ਪਿਆਰਿਓ ਥੋੜ੍ਹਾ ਜਿਹਾ ਪਿੱਛੇ ਨੂੰ ਜਾ ਰਹੇ ਹਾਂ। ਉਦੋਂ ਆਪਣੇ ਬਜ਼ੁਰਗ ਕਿੰਨੇ ਅੱਗੇ ਹੋ ਹੋ ਕੇ ਇਹ ਪ੍ਰੋਗਰਾਮ ਨਿਭਾਉਂਦੇ ਸੀ। ਕਿਉਂ ਨਿਭਾਉਂਦੇ ਸੀ? ਕਿ ਉਦੋਂ ਘਰ ਕੱਚੇ ਹੁੰਦੇ ਸੀ ਤੇ ਸਾਡੇ ਮਨ ਜਿਹੜੇ ਗੁਰੂ ਦੇ ਨਾਲ ਜੁੜੇ ਹੋਏ ਪੱਕੇ ਹੁੰਦੇ ਸੀ। ਤਾਂ ਇਸ ਕਰਕੇ ਸਾਧ ਸੰਗਤ, ਜੋ ਆਪਾਂ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹੀਦ ਦਿਵਸ ਦੇ ਪ੍ਰੋਗਰਾਮ ਦੇਣੇ ਹੈ, ਜੋ ਭਾਈ ਸਾਹਿਬ ਜੀ ਵੱਲੋਂ ਮੈਨੂੰ ਹੁਕਮ ਹੋਇਆ ਸੀ, ਭਾਈ ਸੁਖਮੰਦਰ ਸਿੰਘ ਜੀ ਕੋਠਾ ਗੁਰੂ ਕਾ, ਜੋ ਕਿ ਜ਼ਿਲ੍ਹਾ ਪ੍ਰਚਾਰਕ ਹਨ, ਤੇ ਕਹਿੰਦੇ ਇਹ ਆਪਾਂ ਪ੍ਰੋਗਰਾਮ ਗੁਰੂ ਤੇਗ ਬਹਾਦਰ ਮਹਾਰਾਜ ਸੀਸ ਭੇਟ ਦੇਣ ਦੇ ਸੰਬੰਧ ਦੇ ਵਿੱਚ ਹੀ ਆਪਾਂ ਜੋ ਅੱਗੇ ਅੱਗੇ ਗੁਰੂ ਘਰਾਂ ਦੇ ਵਿੱਚ ਪ੍ਰੋਗਰਾਮ ਦੇਣੇ ਹਨ, ਤਾਂ ਇਹ ਆਪਾਂ ਜ਼ਰੂਰ ਰੂਪ ਰੇਖਾ ਤਿਆਰ ਕਰਨੀ ਹੈ। ਤਾਂ ਦੇਖੋ, ਸਾਡੇ ਵੱਡ ਵਡੇਰਿਆਂ ਨੇ ਗੁਰੂ ਅਰਜਨ ਦੇਵ ਮਹਾਰਾਜ ਤੋਂ ਲੈ ਕੇ ਤੇ ਗੁਰੂ ਦਸਵੇਂ ਪਾਤਸ਼ਾਹ ਤੱਕ ਕਿੰਨੀ ਵੱਡੀ ਸੇਵਾ ਨਿਭਾਈ ਹੈ। ਤੇ ਐਵੇਂ ਨਹੀਂ ਆਖਿਆ ਰੰਗਰੇਟੇ ਗੁਰ ਕੇ ਬੇਟੇ। ਤੇ ਗੁਰੂ ਪਿਆਰਿਓ, ਸੋ ਆਪਾਂ ਇਹ ਅੱਡੋ ਅੱਡੀ ਡਿਊਟੀਆਂ ਲਾ ਕੇ ਜਿਵੇਂ ਜਿਵੇਂ ਸਾਨੂੰ ਡਿਊਟੀਆਂ ਲੱਗੀਆਂ ਹਨ, ਉਵੇਂ ਉਵੇਂ ਡਿਊਟੀਆਂ ਆਪਾਂ ਨਿਭਾਉਣੀਆਂ ਹਨ। ਗੁਰੂ ਘਰਾਂ ਦੇ ਵਿੱਚ ਜਾ ਜਾ ਕੇ ਪ੍ਰਚਾਰ ਕਰਨਾ ਹੈ। ਤਾਂ ਜਿੱਥੇ ਜਿੱਥੇ ਬਾਬਾ ਜੀਵਨ ਸਿੰਘ ਦੇ ਗੁਰੂ ਘਰ ਹਨ, ਜਿੱਥੇ ਨਹੀਂ ਵੀ ਉਹਨਾਂ ਗੁਰੂ ਘਰਾਂ ਦੇ ਵਿੱਚ ਜਾ ਕੇ ਵੀ ਆਪਾਂ ਪ੍ਰਚਾਰ ਕਰਨਾ ਹੈ ਕਿ ਆਪਾਂ ਸਾਢੇ ਤਿੰਨ ਸੌ ਸਾਲਾ ਸ਼ੀਸ਼ ਦਿਵਸ ਭਾਈ ਮਨਾਉਣਾ ਹੈ। ਤਾਂ ਬਾਬਾ ਜੀਵਨ ਸਿੰਘ ਜੀ ਨੇ ਕਿਵੇਂ ਦਿੱਲੀ ਤੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਲੈ ਕੇ ਆਂਦਾ, ਕਿੱਥੇ ਰਾਤ ਕੱਟੀ, ਕਿਵੇਂ ਉਹਨਾਂ ਔਕੜਾਂ ਨੂੰ ਝੱਲਦੇ ਹੋਏ ਤੇ ਕਿਵੇਂ ਪਤਾਲਪੁਰੀ ਸੀਸ ਨੂੰ ਲੈ ਕੇ ਆਏ। ਤਾਂ ਇਸ ਕਰਕੇ ਫਿਰ ਸਾਡੀ ਆਉਣ ਵਾਲੀ ਪੀੜ੍ਹੀ ਦਾ ਤਾਂ ਇਸ ਵੱਲ ਖਿਆਲ ਨਹੀਂ। ਅੱਜ ਸਾਡੇ ਤੋਂ ਜਿਹੜੇ ਅੱਗੇ ਆ ਰਹੀ ਨਾ ਪੀੜ੍ਹੀ, ਉਹਨਾਂ ਦਾ ਇਸ ਵੱਲ ਕੋਈ ਖਿਆਲ ਨਹੀਂ ਗੁਰਮੁਖ ਪਿਆਰੇ, ਉਹ ਜਮਾਂ ਪਿੱਛੇ ਨੂੰ ਜਾ ਰਹੇ ਹਨ, ਕਿਉਂਕਿ ਇੱਕ ਮੋਬਾਈਲ ਦਾ ਯੁੱਗ ਹੈ।
ਨੈਟ ਚਲਾਉਂਦੇ ਆ, ਇਹਨਾਂ ਗੱਲਾਂ ਵੱਲ ਕੋਈ ਧਿਆਨ ਨਹੀਂ। ਜੇਕਰ ਆਪਾਂ ਉਹਨਾਂ ਬੱਚਿਆਂ ਨੂੰ ਨਾਲ ਲੈ ਕੇ ਆਵਾਂਗੇ ਤਾਂ ਉਹਨਾਂ ਬੱਚਿਆਂ ਨੂੰ ਕੁਝ ਸੋਝੀ ਆਵੇਗੀ ਕਿ ਸਾਡਾ ਪਿਛਲਾ ਭਵਿੱਖ ਕੀ ਸੀ, ਸਾਡੇ ਵੱਡ ਵਡੇਰੇ ਕੌਣ ਸਨ। ਤਾਂ ਇਸ ਕਰਕੇ ਆਪਾਂ ਹੌਲੀ ਹੌਲੀ ਪ੍ਰਚਾਰ ਕਰੀਏ। ਗ੍ਰੰਥੀ ਹੋਣ ਦੇ ਨਾਤੇ ਤੇ ਦਾਸ ਇਹੀ ਬੇਨਤੀ ਕਰਦਾ ਹੈ, ਜੋ ਵੀ ਗ੍ਰੰਥੀ ਸਿੰਘ ਆਏ ਹਨ ਉਹ ਵੀ ਜਦੋਂ ਕਥਾ ਕਰਦੇ ਆ ਨਾ, ਉਦੋਂ ਆਪਾਂ ਬਾਬੇ ਜੀਵਨ ਸਿੰਘ ਦੀ ਗੱਲ ਜ਼ਰੂਰ ਕਰਿਆ ਕਰੀਏ, ਬਾਬਾ ਦੀਪ ਸਿੰਘ ਦੀ ਗੱਲ ਜ਼ਰੂਰ ਜ਼ਰੂਰ ਕਰਿਆ ਕਰੀਏ, ਬਾਬਾ ਬੋਤਾ ਸਿੰਘ ਗਰਜਾ ਸਿੰਘ ਦੀ ਗੱਲ ਜ਼ਰੂਰ ਕਰਿਆ ਕਰੀਏ। ਤੇ ਗੁਰਮੁਖ ਪਿਆਰਿਓ, ਫੇਰ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਕੁਝ ਪਤਾ ਲੱਗੇ।
ਅਸੀਂ ਅਲੱਗ-ਅਲੱਗ ਜ਼ਿਲ੍ਹੇ ਦੇ ਵਿੱਚ ਦਸਤਾਰ ਕੈਂਪ ਲਗਾਏ ਹਨ, ਤਾਂ ਹੁਣ ਅੱਗੇ ਜਾ ਕੇ ਲਗਾਵਾਂਗੇ ਵੀ, ਕਿਉਂਕਿ ਬਾਬਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਇਤਿਹਾਸ ਦੇ ਨਾਲ ਨਾਲ ਦਸਤਾਰ ਦੇ ਮੁਕਾਬਲੇ ਵੀ ਕਰਵਾਏ ਜਾਂਦੇ ਹਨ ਤੇ ਅਸੀਂ ਕਰਵਾਵਾਂਗੇ ਵੀ ਅੱਗੇ ਜਾ ਕੇ, ਕਿਉਂਕਿ ਜਿੱਦਾਂ ਪ੍ਰਧਾਨ ਸਾਹਿਬਾਨ ਦੀ ਚੋਣ ਹੋਵੇਗੀ ਉਸੇ ਤਰ੍ਹਾਂ ਹੀ ਜਿਵੇਂ ਜਿਵੇਂ ਸਹਿਯੋਗ ਵੱਧਦਾ ਜਾਵੇਗਾ ਉਸੇ ਤਰ੍ਹਾਂ ਅਸੀਂ ਅੱਗੇ ਅੱਗੇ ਆਪਣਾ ਜਿਹੜਾ ਸਾਨੂੰ ਡਿਊਟੀ ਲੱਗੀ ਹੈ ਉਹਨਾਂ ਦੇ ਨਾਲ ਅਸੀਂ ਕਦਮ ਨਾਲ ਕਦਮ ਲਾ ਕੇ ਚੱਲਦੇ ਰਵਾਂਗੇ। ਤੇ ਦਸਤਾਰ ਅਸੀਂ ਪਿੰਡ ਪਿੰਡ ਜਾ ਕੇ ਜਿੱਥੇ ਵੀ ਸਾਡੇ ਸਹਿਯੋਗੀ ਦਸਤਾਰ ਮੈਂਬਰ ਹਨ ਉਹਨਾਂ ਨੂੰ ਵੀ ਅਸੀਂ ਇਹ ਸਾਰਾ ਜਿਹੜਾ ਪ੍ਰੋਗਰਾਮ ਹੈ ਇਹ ਭਾਈ ਸੁਖਵੰਦਰ ਸਿੰਘ ਜੀ ਜ਼ਿਲ੍ਹਾ ਪ੍ਰਬੰਧਕ ਜਿਹੜੇ ਸਕੱਤਰ ਨੇ ਉਹਨਾਂ ਦੀ ਰਹਿਨੁਮਾਈ ਹੇਠ ਹੋਵੇਗਾ। ਉਹ ਜਿਸ ਜਿਸ ਤਰ੍ਹਾਂ ਵੀ ਸਾਡੀ ਡਿਊਟੀ ਲਾਉਣਗੇ ਅਸੀਂ ਸ਼੍ਰੋਮਣੀ ਜਰਨੈਲ ਸ਼ਹੀਦ ਬਾਬਾ ਜੀਵਨ ਸਿੰਘ ਜੀ ਇਤਿਹਾਸਕ ਦੇ ਨਾਲ ਨਾਲ ਬੱਚਿਆਂ ਨੂੰ, ਸਕੂਲੀ ਬੱਚਿਆਂ ਨੂੰ ਦਸਤਾਰ ਦੀ ਟ੍ਰੇਨਿੰਗ ਤੇ ਉਹਨਾਂ ਨੂੰ ਸਨਮਾਨ ਪੱਤਰ ਵੀ ਦਿੱਤੇ ਜਾਣਗੇ ਔਰ ਦੇਵਾਂਗੇ।
ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਬੜਭਾਗੇ ਹੋ, ਭਾਗਾਂ ਵਾਲੇ ਹੋ, ਜਿਹੜੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਵਨ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਬੈਠੇ ਹੋ।
ਸਭ ਨੂੰ ਪਤਾ ਹੀ ਹੈ, ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸੁਖਮੰਦਰ ਸਿੰਘ ਕੋਠੇ ਗੁਰੂ ਕੇ, ਇਹਨਾਂ ਨੇ ਬਹੁਤ ਵੱਡਾ ਉਦਮ ਚੁੱਕਿਆ ਹੈ ਸਾਨੂੰ ਇਕੱਠੇ ਕਰਨ ਦਾ। ਅਸੀਂ ਉੱਠੋ, ਇਕੱਠੇ ਹੋਵੋ। ਇੱਕ ਵਾਰ ਦੀ ਗੱਲ ਆ, ਮੈਂ ਸਰਦਾਰ ਬੂਟਾ ਸਿੰਘ ਕੋਲੇ ਚਲਿਆ ਗਿਆ। ਅਸੀਂ ਪਿੱਛੇ ਨੂੰ ਕਿਉਂ ਜਾਂਦੇ ਹਾਂ? ਮੈਂ ਉਹਨਾਂ ਨੂੰ ਕਿਹਾ, ਸਰਦਾਰ ਜੀ, ਅਸੀਂ ਅੱਗੇ ਕਿਵੇਂ ਆਵਾਂਗੇ? ਸਾਨੂੰ ਜਿਹੜੇ ਘੜਾਮ ਚੌਧਰੀ ਆ, ਉਹ ਪਿੱਛੇ ਕਿਉਂ ਰੱਖਦੇ ਨੇ? ਉਹ ਕਹਿੰਦੇ, ਤੁਸੀਂ ਇਕੱਠ ਦੇ ਵਿੱਚ ਜਦੋਂ ਆਏ, ਕੂਹਣੀਆਂ ਲਾ ਲਈਆਂ ਨਾ ਤੇ ਪਿੱਛੇ ਨੂੰ ਪਿੱਛੇ ਰੱਖਿਆ ਤੇ ਮੂਹਰਲੇ ਜਿਹੜੇ ਲੰਘੇ ਲੰਘੇ ਤੇ ਪਿਛਲਿਆਂ ਨੂੰ ਮੂਹਰੇ ਨਾ ਆਉਣ ਦਿੱਤਾ, ਫਿਰ ਤੁਸੀਂ ਆ ਜਾਓਗੇ ਅੱਗੇ। ਅੱਜ ਸਾਡੀ ਦਸਤਾਰ ਦਾ ਬਾਈ ਜੀ ਨੇ ਗੱਲ ਕੀਤੀ, ਬਹੁਤ ਸੋਹਣੀ ਗੱਲ ਕੀਤੀ ਆ। ਸਾਡੀ ਦਸਤਾਰ ਪਹਿਲਾਂ ਤਾਂ ਸਿਰ ਤੋਂ ਲਾਹੀ ਜਾਂਦੀ ਆ, ਸਾਨੂੰ ਨੰਗੇ ਕੀਤਾ ਜਾਂਦਾ, ਸਾਡਾ ਧਿਆਨ ਗੁਰੂ ਦੇ ਇਤਿਹਾਸ ਵੱਲ ਨਹੀਂ ਜਾਣ ਦਿੱਤਾ ਜਾਂਦਾ, ਸਾਨੂੰ ਇਤਿਹਾਸ ਸੁਣਨ ਨਹੀਂ ਦਿੱਤਾ ਜਾਂਦਾ। ਸਾਡਾ ਇਤਿਹਾਸ ਜਿਹੜਾ ਬਾਬਾ ਜੀਵਨ ਸਿੰਘ ਦਾ ਸੀ, ਉਹ ਪਿੱਛੇ ਤੋਂ ਲੈ ਕੇ ਤੋੜ ਮਰੋੜਤਾ। ਸਾਨੂੰ ਕਿੱਥੇ ਭਾਈ ਸਾਹਿਬ ਨੇ ਇਤਿਹਾਸ ਸੁਣਾਇਆ? ਸਾਨੂੰ ਇਤਿਹਾਸ ਚੱਕ ਕੇ ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸ ਜਦੋਂ ਚੱਕ ਕੇ ਦਿੱਲੀ ਚੋਂ ਚਾਂਦਨੀ ਚੌਂਕ ਦੇ ਵਿੱਚ, ਅਨੰਦਪੁਰ ਦੇ ਵਿੱਚ ਸੀਸ ਲੈ ਜਾਂਦੇ ਨੇ, ਇੱਥੋਂ ਅੱਗੇ ਕਹਾ ਕਿਤੇ ਨਹੀਂ ਜਾਂਦਾ, ਦੱਸਿਆ ਨਹੀਂ ਜਾਂਦਾ, ਕਿਸੇ ਨੇ ਨਹੀਂ ਦੱਸਿਆ। ਜਿੰਨੇ ਵੀ ਪ੍ਰਚਾਰਕ ਹੋਏ ਆ, ਸੁਣਦੇ ਆ। ਅੱਜ ਸਾਡਾ ਦਸਤਾਰ ਦਾ ਕੀ ਹਾਲ ਹੈ? ਦਸਤਾਰਾਂ ਲਹਿੰਦੀਆਂ ਨੇ। ਕਿਤੇ ਦਾਸ ਦਾ ਟੀਵੀ ਤੇ ਤੁਸੀਂ ਗੀਤ ਸਰਵਣ ਕੀਤਾ ਹੋਣਾ, ਲੱਖਾਂ ਨਹੀਂ ਕਰੋੜਾਂ ਹਮਲੇ ਸਿੱਖੀ ਉੱਤੇ ਹੋਏ ਨੇ, ਸਾਡੇ ਆਪਣਿਆਂ ਨੇ ਸਾਡੇ ਰਾਹੀਂ ਕੰਡੇ ਪੋਏ ਨੇ। ਸਾਡੇ ਆਪਣਿਆਂ ਨੇ ਸਾਡੇ ਸਾਨੂੰ ਹੀ ਮਾਰਿਆ ਹੈ, ਸਾਨੂੰ ਹੀ ਪਿੱਛੇ ਨੂੰ ਖਿੱਚਿਆ ਹੈ। ਤੇ ਵੀਰ ਜੀ, ਮੈਂ ਸਾਰੇ ਜਿੰਨੇ ਵੀ ਮੇਰੇ ਵੱਡੇ ਛੋਟੇ ਵੀਰ ਆਏ ਨੇ, ਭਾਈ ਸੁਖਵਿੰਦਰ ਸਿੰਘ ਜੀ ਕਿੰਨਾ ਵੱਡਾ ਉਦਮ ਕਰ ਰਹੇ ਨੇ ਸਾਨੂੰ ਇਕੱਠੇ ਕਰਨ ਦਾ। ਸਾਡੇ ਬਾਬਾ ਜੀਵਨ ਸਿੰਘ ਜੀ ਦਾ, ਬਾਬਾ ਦੀਪ ਸਿੰਘ ਦਾ, ਰੰਗੇਟੇ ਗੁਰੂ ਕੇ ਬੇਟੇ ਦਾ ਤੁਸੀਂ ਇਤਿਹਾਸ ਪੜ੍ਹਿਆ ਕਰੋ, ਸਰਵਣ ਕਰਿਆ ਕਰੋ। ਭਾਈ ਸਾਹਿਬ ਨੇ ਜੀ ਕਰਕੇ ਸੁਣਾਇਆ ਤੇ ਸੁਣਿਆ, ਜਿਨ੍ਹਾਂ ਨੇ ਸੁਣਿਆ ਤੇ ਚੇਤੇ ਰੱਖਿਓ। ਬੱਚਿਆਂ ਨੂੰ ਉਹ ਕਿਤਾਬਾਂ ਪੜ੍ਹਾਓ ਤੇ ਸੁਣਾਓ, ਬਾਬਾ ਜੀਵਨ ਸਿੰਘ ਦਾ ਇਤਿਹਾਸ ਸੁਣਾਇਆ ਕਰੋ, ਹੋਰ ਨਾ ਗਾਣੇ ਬਾਣੇ ਸੁਣਾਇਆ ਕਰੋ। ਅਸੀਂ ਬੱਚਿਆਂ ਨੂੰ ਕਿੱਥੇ ਲਾਉਂਦੇ ਆ? ਅਸੀਂ ਜਦੋਂ ਬੁਲਾਉਣਾ, ਮੋਬਾਈਲ ਫੜਾ ਦਿੰਦੇ ਆ, ਮੋਬਾਈਲ ਦਾ ਲਾਲਚ ਦੇ ਦਿੰਦੇ ਆ, ਮੋਬਾਈਲ ਨਵਾਂ ਲੈ ਕੇ ਦੇ ਦਿੰਦੇ ਆ। ਤੁਸੀਂ ਇਤਿਹਾਸ ਲੈ ਕੇ ਦਿਓ ਤੇ ਆਹ ਪੜ੍ਹੋ, ਬਾਬਾ ਜੀਵਨ ਸਿੰਘ ਦਾ ਇਤਿਹਾਸ ਪੜ੍ਹ ਲਓ, ਬਾਬਾ ਵੀਰ ਸਿੰਘ ਧੀਰ ਸਿੰਘ ਦਾ ਇਤਿਹਾਸ ਪੜ੍ਹ ਲਓ।
ਬਾਬਾ ਦੀਪ ਸਿੰਘ ਦਾ ਇਤਿਹਾਸ ਪੜ੍ਹ ਲਓ। ਸਾਡਾ ਇਤਿਹਾਸ ਬਹੁਤ ਵੱਡਾ ਹੈ, ਬਹੁਤ ਵੱਡਾ ਇਤਿਹਾਸ ਆ। ਸਾਰੀ ਉਮਰ ਲੰਘ ਜੂ, ਬੰਦੇ ਪੜ੍ਹਿਆ ਨਹੀਂ ਜਾਣਾ, ਪਰ ਉਮਰ ਲੰਘ ਜਾਂਦੀ ਹੈ, ਉਮਰ ਬੰਦੇ ਦੀ ਖਤਮ ਹੋ ਜਾ, ਬੰਦਾ ਖਤਮ ਹੋ ਜੂ ਪਰ ਇਤਿਹਾਸ ਨਹੀਂ ਸਾਤੋਂ ਪੜ੍ਹਿਆ ਜਾਣਾ। ਐਡਾ ਵੱਡਾ ਇਤਿਹਾਸ ਆ ਸਾਡਾ। ਪਰ ਜਿਹੜੇ ਮੂਹਰੇ ਆ ਗਏ ਨੇ ਉਹਨਾਂ ਦਾ ਕੋਈ ਇਤਿਹਾਸ ਨਹੀਂ। ਅੱਜ ਜਿਹੜੇ ਸਾਨੂੰ ਦਬਾਈ ਜਾਂਦੇ ਨੇ, ਦੱਬੀ ਜਾਂਦੇ ਨੇ, ਅੱਜ ਸਾਨੂੰ ਉੱਪਰ ਨਹੀਂ ਆਉਣ ਦਿੰਦੇ, ਸਾਨੂੰ ਗੁਰੂ ਪਿਆਰਿਓ ਇਤਿਹਾਸ ਦੇ ਨਾਲ ਜੁੜਨ ਨਹੀਂ ਦਿੰਦੇ, ਉਹਨਾਂ ਦਾ ਕੀ ਇਤਿਹਾਸ ਹੈ? ਕਿਤੇ ਪੁੱਛਿਆ ਕਰੋ ਉਹਨਾਂ ਨੂੰ ਤੁਹਾਡਾ ਕੀ ਇਤਿਹਾਸ ਹੈ, ਉਹਨਾਂ ਨੂੰ ਪੁੱਛੋ ਕਿਤੇ ਇੱਕ ਇਤਿਹਾਸ ਆ। ਉਹ ਕਹਿਣਗੇ ਸਾਡਾ ਧੰਨਾ ਜੱਟ ਹੈਗਾ। ਧੰਨੇ ਜੱਟ ਦੀ ਕੀ ਕੁਰਬਾਨੀ ਆ ਬਈ? ਉਹਨੇ ਕੀ ਮੰਗਿਆ ਗੁਰੂ ਤੋਂ? ਦਾਲ ਸੀਤਾ ਮੰਗੋ ਘਿਓ ਹਮਰਾ ਖੁਸ਼ੀ ਕਰੇ ਨਤੀ ਜੀਓ। ਬਸ ਦਾਲਾਂ ਤੇ ਮੈਸਾਂ ਮੰਗ ਲਈਆਂ, ਘਿਓ ਮੰਗ ਲਿਆ, ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੇ ਮੰਗੀ, ਬਸ ਇਹੀ ਕੁਛ ਮੰਗਿਆ, ਹੋਰ ਕੀ ਮੰਗਿਆ? ਇਸ ਕਰਕੇ ਗੁਰੂ ਪਿਆਰਿਓ, ਜੇ ਇਤਿਹਾਸ ਆ ਸਾਡੀਆਂ ਕੁਰਬਾਨੀਆਂ ਨੇ ਤਾਂ ਸਾਡੀਆਂ ਨੇ, ਅਸੀਂ ਕੁਰਬਾਨੀਆਂ ਨੂੰ ਯਾਦ ਕਰੋ, ਬੱਚਿਆਂ ਨੂੰ ਯਾਦ ਕਰਾਓ। ਤੇ ਬਹੁਤ ਬਹੁਤ ਹੀ ਭਾਈ ਸੁਖਵਿੰਦਰ ਸਿੰਘ ਸਾਡੇ ਬਹੁਤ ਸਤਿਕਾਰਯੋਗ, ਸਾਡੇ ਬਹੁਤ ਵੱਡੇ, ਮੈਂ ਜਿਨ੍ਹਾਂ ਦਾ ਨਾਮ ਨਹੀਂ ਜਾਣਦਾ ਮੇਰੇ ਵੀਰਾਂ ਦਾ, ਤੇ ਗੁਰੂ ਪਿਆਰੇ ਮੈਂ ਉਹਨਾਂ ਦਾ ਵੀ ਸਤਿਕਾਰ ਕਰਦਾ ਹੈ ਜਿਹੜੇ ਇੱਥੇ ਆ ਕੇ ਸਤਿਗੁਰਾਂ ਦੇ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ। ਸੋ।
ਗੱਜ ਕੇ ਬੋਲਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਬਠਿੰਡਾ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ ਬਾਬਾ ਜੀਵਨ ਸਿੰਘ ਜੀ ਦੀ ਸੋਚ ਨੂੰ ਲੈ ਕੇ ਅੱਜ ਅਸੀਂ ਇਸ ਨਗਰ ਪਿੰਡ ਭਗਤਾ ਭਾਈ ਦੇ ਵਿੱਚ ਇਕੱਤਰ ਹੋਏ ਹਾਂ। ਬੜੀ ਖੁਸ਼ੀ ਦੀ ਗੱਲ ਹੈ। ਸਾਧ ਸੰਗਤ ਜੀ, ਜਿਹੜਾ ਸਾਡਾ ਇਤਿਹਾਸ ਹੈ, ਬਹੁਤ ਮਾਨਮੱਤਾ ਔਰ ਵੱਡਾ ਇਤਿਹਾਸ ਹੈ, ਪਰ ਇਸ ਇਤਿਹਾਸ ਨੂੰ ਅੱਜ ਅੱਜ ਤੱਕ ਅਣਗੌਲਿਆ ਕਰ ਰੱਖਿਆ। ਬਾਬਾ ਜੀਵਨ ਸਿੰਘ ਦੀ ਐਡੀ ਵੱਡੀ ਕੁਰਬਾਨੀ ਨੂੰ ਇਹਨਾਂ ਨੇ ਅੱਜ ਤੱਕ ਸਾਡੇ ਸਾਹਮਣੇ ਨਹੀਂ ਲੈ ਕੇ ਆਂਦਾ, ਕਿਉਂਕਿ ਕਹਿੰਦੇ ਆ ਕਿ ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ, ਉਹ ਕੌਮਾਂ ਗੁਲਾਮ ਹੋ ਜਾਇਆ ਕਰ। ਤਾਂ ਅਸੀਂ ਅੱਜ ਗੁਲਾਮੀ ਦੇ ਰੂਪ ਦੇ ਵਿੱਚ ਹੈ, ਕਿਉਂਕਿ ਸਾਨੂੰ ਪੜ੍ਹਨ ਉੱਚੇ ਅਹੁਦਿਆਂ ਤੱਕ ਪਹੁੰਚਣ ਨਹੀਂ ਦਿੱਤਾ ਜਾ ਰਿਹਾ। ਸਾਡੀਆਂ ਬਹੁਤ ਸਾਰੀਆਂ ਪੋਸਟਾਂ ਖਾਲੀ ਪਈਆਂ ਔਰ ਪਿੱਛੇ ਜਿਹੇ ਇੱਕ ਲੜਾਈ ਲੜੀ ਗਈ, ਜਿਹੜੀ ਕਿ ਇੱਕ ਅੱਠ ਦੋ ਹਜ਼ਾਰ ਚੌਵੀ ਨੂੰ ਉਹ ਮੋਰਚਾ ਜਿੱਤਿਆ ਗਿਆ ਕਿ ਸਾਡੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਸਾਢੇ ਬਾਰਾਂ ਪਰਸੈਂਟ ਜੋ ਰਾਖਵਾਂਕਰਨ ਨੌਕਰੀਆਂ ਦੇ ਵਿੱਚ ਉਹ ਸਾਨੂੰ ਪਹਿਲੀ ਵਾਰ ਸੁਪਰੀਮ ਕੋਰਟ ਤੋਂ ਮਿਲਿਆ ਗਿਆ, ਜਿਹੜਾ ਕਿ ਕਿਸੇ ਸਮੇਂ ਸਰਦਾਰ ਬੂਟਾ ਸਿੰਘ, ਗਿਆਨੀ ਜੈਲ ਸਿੰਘ ਰਾਸ਼ ਗਿਆਨੀ ਜੈਲ ਸਿੰਘ ਜੀ ਮੁੱਖ ਮੰਤਰੀ ਹੁੰਦੇ ਹੋਏ ਬੂਟਾ ਸਿੰਘ ਨੇ ਉਹਨਾਂ ਤੋਂ ਲੈ ਕੇ ਦਿੱਤਾ ਸੀ ਸਾਨੂੰ, ਉਹ ਲਾਗੂ ਨਹੀਂ ਸੀ ਹੋ ਰਿਹਾ, ਉਹ ਇੱਕ ਅੱਠ ਦੋ ਹਜ਼ਾਰ ਚੌਵੀ ਤੋਂ ਬਾਅਦ ਲਾਗੂ ਹੋ ਚੁੱਕਾ ਹੈ। ਤਾਂ ਇਸ ਤਰ੍ਹਾਂ ਜਿਹੜੇ ਸਾਡੇ ਬਹੁਤ ਸਾਰੀਆਂ ਅਧਿਕਾਰਾਂ ਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈ। ਇੱਕ ਹੁਣੇ ਹੁਣੇ ਪੰਜਾਬ ਦੇ ਵਿੱਚ ਹੁਣੇ ਇਹ ਗੱਲ ਵਾਪਰੀ ਹੈ ਕਿ ਰਾਈਟ ਟੂ ਐਜੂਕੇਸ਼ਨ ਐਕਟ ਆਇਆ, ਕਿਸੇ ਨੂੰ ਜਾਣਕਾਰੀ ਹੈ ਇਸ ਦੇ ਬਾਰੇ? ਰਾਈਟ ਟੂ ਐਜੂਕੇਸ਼ਨ ਐਕਟ ਆਇਆ, ਉਸ ਦੇ ਬਾਰੇ ਕਿਸੇ ਨੂੰ ਮੇਰੇ ਖਿਆਲ ਦੇ ਵਿੱਚ ਜਾਣਕਾਰੀ ਨਹੀਂ ਹੋਈ। ਇਹ ਰਾਈਟ ਟੂ ਐਜੂਕੇਸ਼ਨ ਐਕਟ ਇੱਕ ਚਾਰ ਦੋ ਹਜ਼ਾਰ ਦਸ ਤੋਂ ਲਾਗੂ ਹੋਇਆ ਹੋਇਆ ਸਾਰੇ ਦੇਸ਼ ਦੇ ਵਿੱਚ। ਪੰਦਰਾਂ ਸਾਲ ਪੰਦਰਾਂ ਸਾਲ ਹੋ ਗਏ ਸਾਨੂੰ ਉਸ ਕਾਨੂੰਨ ਦੇ ਬਾਰੇ ਪਤਾ ਹੀ ਨਹੀਂ ਵੀ ਉਹ ਕਾਨੂੰਨ ਹੈ ਕੀ। ਤਾਂ ਸਾਡੇ ਦੇਸ਼ ਦੀ ਸਾਰਿਆਂ ਤੋਂ ਵੱਡੀ ਸੁਪਰੀਮ ਕੋਰਟ ਨੇ ਉਸ ਐਕਟ ਨੂੰ ਦੋ ਹਜ਼ਾਰ ਨੌ ਦੇ ਵਿੱਚ ਤਿਆਰ ਕੀਤਾ ਔਰ ਸਾਰੇ ਦੇਸ਼ ਦੇ ਵਿੱਚ ਇੱਕ ਚਾਰ ਦੋ ਹਜ਼ਾਰ ਦਸ ਤੋਂ ਨੂੰ ਲਾਗੂ ਕਰ ਦਿੱਤਾ ਸੀ, ਜੋ ਕਿ ਪੰਜਾਬ ਦੇ ਵਿੱਚ ਅੱਜ ਤੱਕ ਵੀ ਲਾਗੂ ਨਹੀਂ, ਪੰਦਰਾਂ ਸਾਲ ਹੋ ਗਏ। ਉਸ ਸਮੇਂ ਕੋਈ ਮੇਰੀ ਇਸ ਗੱਲ ਦਾ ਗੁੱਸਾ ਕਰੇ ਜਾਂ ਨਾ ਕਰੇ, ਪਰ ਜੋ ਸੱਚਾਈ ਹੈ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਦੇਣੀ ਹੈ। ਮੇਰਾ ਇਸ ਦੇ ਨਾਲ ਕੋਈ ਨਾਤਾ ਨਹੀਂ, ਮੇਰਾ ਨਾਤਾ ਸਿਰਫ ਸੱਚਾਈ ਦੇ ਨਾਲ। ਉਸ ਸਮੇਂ ਪੰਜਾਬ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ। ਪ੍ਰਕਾਸ਼ ਸਿੰਘ ਜੀ ਬਾਦਲ ਇਸ ਪੰਜਾਬ ਦੇ ਮੁੱਖ ਮੰਤਰੀ ਸਨ। ਉਹਨਾਂ ਨੇ ਇਹ ਕਾਨੂੰਨ ਲਾਗੂ ਹੀ ਨਹੀਂ ਕੀਤਾ। ਸਾਰੇ ਦੇਸ਼ ਦੇ ਵਿੱਚ ਕਾਨੂੰਨ ਲਾਗੂ ਹੋ ਚੁੱਕਾ ਹੈ, ਪਰ ਉਹਨਾਂ ਨੇ ਇਸ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਕਾਨੂੰਨ ਲਾਗੂ ਨਹੀਂ ਹੋਣ ਦਿੱਤਾ। ਉਹਨਾਂ ਨੇ ਸਾਨੂੰ ਕੀ ਕੀਤਾ? ਉਹਨਾਂ ਨੇ ਆਹ ਪੰਜ ਦਸ ਕਿਲੋ ਕਣਕ ਦੇ ਵਿੱਚ ਉਲਝਾ ਲਿਆ। ਜਿੱਥੇ ਸਾਡੇ ਬੱਚਿਆਂ ਦਾ ਭਵਿੱਖ ਬਣਨਾ ਸੀ, ਸਾਡੇ ਬੱਚਿਆਂ ਨੇ ਨੌਕਰੀਆਂ ਤੇ ਲੱਗਣਾ ਸੀ, ਉਸ ਕਾਨੂੰਨ ਨੂੰ ਉਹਨਾਂ ਨੇ ਪਿੱਛੇ ਧਕੋ ਲਿਆ। ਉਸ ਐਕਟ ਦੇ ਵਿੱਚ ਅੱਜ ਪੰਦਰਾਂ ਸਾਲ ਹੋ ਗਿਆ, ਪੰਜਾਬ ਦੇ ਵਿੱਚ ਹਜੇ ਤੱਕ ਵੀ ਲਾਗੂ ਨਹੀਂ ਗਾ। ਪਰ ਹੁਣ ਕੁਝ ਸਿਆਣੇ ਇਨਸਾਨਾਂ ਨੇ ਜਾ ਕੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ, ਉਸ ਦੇ ਵਿੱਚੋਂ ਇਹ ਕਾਨੂੰਨ ਦੁਬਾਰਾ ਕਢਵਾਇਆ ਤਾਂ ਉਹ ਲਾਗੂ ਕਰਵਾਇਆ ਕਿ ਜਿਹੜੇ ਪ੍ਰਾਈਵੇਟ ਸਕੂਲ ਹੈ, ਤੁਹਾਨੂੰ ਇਸ ਦੇ ਬਾਰੇ ਜਾਣਕਾਰੀ ਨਹੀਂ ਹੋਵੇਗੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਅਸੀਂ ਪੜ੍ਹ ਹੀ ਰਹੇ ਹਾਂ, ਤਾਂ ਹੁਣ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੈ, ਜਿੰਨੇ ਸਾਡੇ ਉੱਚ ਚੌਧਰੀ ਹੈ ਜਾਂ ਜਿਨ੍ਹਾਂ ਕੋਲ ਅਮੀਰ ਬੰਦੇ ਹੈ, ਉਹਨਾਂ ਦੇ ਬੱਚੇ ਤਾਂ ਉਹਨਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਦੇ ਆ, ਪਰ ਗਰੀਬਾਂ ਦੇ ਬੱਚੇ ਤਾਂ ਸਰਕਾਰੀ ਸਕੂਲਾਂ ਦੇ ਵਿੱਚ ਹੀ ਪੜ੍ਹਦੇ ਆ, ਜਿੱਥੇ ਬੈਠਣ ਵਾਸਤੇ ਕੋਈ ਚੰਗਾ ਡੈਸਕ ਨਹੀਂ ਹੈਗਾ, ਕੋਈ ਮੇਜ਼ ਨਹੀਂ ਹੈਗਾ, ਕੁਛ ਨਹੀਂ ਹੈ, ਕੋਈ ਪੂਰੀਆਂ ਸਹੂਲਤਾਂ ਨਹੀਂ ਹੈ। ਇੱਕ ਸਾਨੂੰ ਸਿਰਫ ਉੱਥੇ ਬੱਚਿਆਂ ਵਾਸਤੇ ਰੋਟੀ ਜ਼ਰੂਰ ਦੇ ਦਿੰਦੇ ਹੈ। ਤਾਂ ਐਜੂਕੇਸ਼ਨ ਦਾ ਮਿਆਰ ਸਾਡਾ ਦਿਨੋਂ ਦਿਨ ਡੇ ਬਾਈ ਡੇ ਗਿਰਦਾ ਜਾ ਰਿਹਾ ਹੈਗਾ ਔਰ ਇਸ ਦੇ ਨਾਲ ਸਾਡੇ ਬੱਚੇ ਜਿਹੜੇ ਹੈਗੇ ਕੰਪੀਟੀਸ਼ਨ ਦੇ ਵਿੱਚ ਨਹੀਂ ਬੈਠ ਸਕਦੇ। ਤਾਂ ਉਸ ਐਕਟ ਦੇ ਤਹਿਤ ਹੁਣ ਅਸੀਂ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਦਾਖਲਾ ਦਵਾ ਸਕਦੇ। ਉਸ ਕਾਨੂੰਨ ਦੇ ਤਹਿਤ ਪ੍ਰਾਈਵੇਟ ਸਕੂ ਕਾਲਜਾਂ ਦੇ ਵਿੱਚ, ਪ੍ਰਾਈਵੇਟ ਸਕੂਲਾਂ ਦੇ ਵਿੱਚ, ਜਿੱਡਾ ਮਰਜ਼ੀ ਵੱਡਾ ਸਕੂਲ ਹੋਵੇ, ਮੇਰਾ ਪਿੰਡ ਭਾਈ ਰੂਪਾ, ਸਾਡੇ ਬਾਬਾ ਭਾਈ ਰੂਪ ਚੰਦ ਪਬਲਿਕ ਸਕੂਲ ਹੈ, ਉਹਦੇ ਵਿੱਚ ਅਸੀਂ ਦਾਖਲਾ ਦਵਾ ਸਕਦੇ ਹਾਂ। ਇੱਥੇ ਜਿਹੜੇ ਵੱਡੇ ਸਕੂਲ ਹੈ ਉਹਨਾਂ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਪਹਿਲੀ ਤੋਂ ਲੈ ਕੇ ਅੱਠਵੀਂ ਤੱਕ ਦਾ ਜਿਹੜਾ ਹੈਗਾ ਗਾ ਉਹ ਅਸੀਂ ਫ੍ਰੀ ਐਜੂਕੇਸ਼ਨ ਹੈਗੀ। ਸਾਰੀਆਂ ਵਰਦੀਆਂ ਗੌਰਮੈਂਟ ਦੇਵੇਗੀ ਔਰ ਫੀਸ ਸਾਡੀ ਗੌਰਮੈਂਟ ਦੇਵੇਗੀ, ਕਿਤਾਬਾਂ ਸਾਡੀਆਂ ਗੌਰਮੈਂਟ ਦੇਣਗੀਆਂ, ਸਾਰਾ ਕੁਝ ਸਾਰਾ ਗੌਰਮੈਂਟ ਕਰੇਗੀ। ਅਸੀਂ ਆਪਦੇ ਸਕੂਲਾਂ ਦੇ ਵਿੱਚ ਅੱਜ ਤੱਕ ਵੀ ਕਿਸੇ ਨੇ ਮੇਰੇ ਖਿਆਲ 'ਚ ਜਾ ਕੇ ਕਿਹਾ ਹੋਣਾ ਭਾਈ ਸਾਡੇ ਬੱਚਿਆਂ ਨੂੰ ਦਾਖਲਾ ਦਾਖਲ ਕਰੋ। ਤਾਂ ਹੁਣ ਅਸੀਂ ਵੀ ਪਿੰਡ ਭਾਈ ਰੂਪਾ ਦੇ ਵਿੱਚ ਬਹੁਤ ਲੜਾਈ ਲੜੀ ਹੈ, ਪਰ ਉਹਨਾਂ ਨੇ ਸਾਡਾ ਇੱਕ ਵੀ ਬੱਚਾ ਦਾਖਲ ਨਹੀਂ ਕੀਤਾ, ਅੱਜ ਤੱਕ ਨਹੀਂ ਕੀਤਾ। ਹੁਣ ਕੱਲ੍ਹ ਨੂੰ ਫਿਰ ਅਸੀਂ ਦੁਬਾਰਾ ਜਾਣਾ ਗਿਆ ਪ੍ਰਿੰਸੀਪਲ ਕੋਲੇ, ਉਹਨਾਂ ਨੂੰ ਦੱਸਣਾ ਵੀ ਭਾਈ ਪੰਜਾਬ ਸਰਕਾਰ ਨੇ ਵੀ ਜਿਹੜਾ ਕਾਨੂੰਨ ਲਾਗੂ ਕਰਤਾ, ਹਾਈ ਕੋਰਟ ਦਾ ਵੀ ਕਾਨੂੰਨ ਲਾਗੂ ਹੈ, ਸੁਪਰੀਮ ਕੋਰਟ ਵੱਲੋਂ ਵੀ ਲਾਗੂ ਹੈ, ਵੀ ਤੁਸੀਂ ਸਾਡੇ ਬੱਚਿਆਂ ਨੂੰ ਦਾਖਲ ਕਿਉਂ ਨਹੀਂ ਕਰਦੇ? ਤਾਂ ਮੇਰਾ ਕਹਿਣ ਤੋਂ ਭਾਵ ਵੀ ਇਹ ਅਧਿਕਾਰ ਜਿਹੜੇ ਸਾਡੇ ਕੋਲੇ ਹੋਰ ਵੀ ਬਹੁਤ ਵੱਡੇ ਵੱਡੇ ਅਧਿਕਾਰ ਹੈ, ਪਰ ਅਸੀਂ ਸਾਰੇ ਲੋਕ ਇਹਨਾਂ ਅਧਿਕਾਰਾਂ ਤੋਂ ਬੇਮੁਖ ਹੈਗੇ, ਸਾਨੂੰ ਸਮਝ ਨਹੀਂ ਜਾਂ ਸਾਨੂੰ ਕੋਈ ਸਮਝਾਉਣ ਵਾਲਾ ਨਹੀਂ ਆਇਆਗਾ। ਤਾਂ ਮੇਰੀ ਬੇਨਤੀ ਇੱਕੋ ਹੀ ਹੈ ਸਾਰਿਆਂ ਨੂੰ ਕਿ ਸਾਰਿਆਂ ਤੋਂ ਪਹਿਲਾਂ, ਕਿਉਂਕਿ ਬੱਚੇ ਜਿਹੜੇ ਹੈਗੇ ਦੇਸ਼ ਦਾ ਭਵਿੱਖ ਹੋਇਆ ਕਰਦੇ ਆ, ਜੇ ਬੱਚੇ ਦੀ ਐਜੂਕੇਸ਼ਨ ਵਧੀਆ ਹੋਏਗੀ ਤਾਂ ਉਹ ਇਸ ਦੇਸ਼ ਦਾ ਰਾਸ਼ਟਰਪਤੀ ਵੀ ਬਣ ਜਾਏਗਾ, ਇਸ ਦੇਸ਼ ਦਾ ਪ੍ਰਧਾਨ ਮੰਤਰੀ ਵੀ ਬਣ ਜਾਏਗਾ, ਐਮ ਐਲ ਏ, ਐਮ ਪੀ, ਮੰਤਰੀ, ਸੰਤਰੀ ਕੁਝ ਵੀ ਬਣਾ ਲਓ, ਆਈ ਏ ਐਸ ਅਫਸਰ ਵੀ ਬਣ ਜਾਏਗਾ। ਜੇਕਰ ਉਹ ਬੱਚਾ ਸਮਝ ਲਓ ਨਾ ਪੜ੍ਹ ਸਕਿਆ ਤਾਂ ਫਿਰ ਤਾਂ ਉਹਨੇ ਭਾਈ ਖੁਰਲੀਆਂ ਦੇ ਵਿੱਚ ਹੱਥ ਤਾਂ ਮਾਰਨੇ। ਤਾਂ ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਪੜ੍ਹ ਗਏ ਹਾਂ, ਠੀਕ ਹੈ, ਉਸ ਸਮੇਂ ਦੇ ਹਾਲਾਤ ਕੁਝ ਹੋਰ ਸੀਗੇ, ਹੁਣ ਹਾਲਾਤ।
ਕਸਰ ਬਾਕੀ ਨਹੀਂ ਛੱਡਾਂਗੇ। ਸਾਡੇ ਆਪਣੇ ਭਗਤਾ ਬਲਾਕ ਦੇ ਵਿੱਚ ਨੌ ਸਾਡੇ ਮਜ਼੍ਹਬੀ ਸਿੱਖਾਂ ਦੇ ਸਰਪੰਚ ਨੇ, ਇੱਕ ਸੌ ਪੰਜ ਪੰਚਾਇਤ ਮੈਂਬਰ ਨੇ। ਜਦੋਂ ਸਾਡੇ ਨਾਲ ਪੰਚਾਇਤ ਮੈਂਬਰ, ਪੰਚ, ਕਲੱਬ ਸਾਰੇ ਸਹਿਯੋਗ ਦੇਣਗੇ, ਸਾਨੂੰ ਮਿਸ਼ਨ ਚਲਾਉਣਾ ਕੋਈ ਜ਼ਿਆਦਾ ਔਖਾ ਨਹੀਂਗਾ। ਇਸ ਮਿਸ਼ਨ ਦੇ ਵਿੱਚ ਇਸ ਸੰਸਥਾ ਨੇ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ ਤੇ ਸਾਢੇ ਤਿੰਨ ਸੌ ਸਾਲੇ ਸੀਸ ਭੇਟ ਦਿਵਸ ਆ ਰਿਹਾ ਹੈ। ਅਸੀਂ ਇਸ ਸੀਸ ਨੂੰ ਸਾਡੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇਸ ਸੀਸ ਭੇਟ ਦਿਵਸ ਆਉਣਾ ਸਾਢੇ ਤਿੰਨ ਸੌ ਸਾਲਾ, ਅਸੀਂ ਇਸ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਦਾ ਮੈਂ ਸੁਖਮੰਦਰ ਸਿੰਘ, ਮੇਰੇ ਕੋਲੇ ਜ਼ਿਲ੍ਹਾ ਬਠਿੰਡਾ ਦੀ ਡਿਊਟੀ ਹੈ, ਮੈਂ ਸਾਰੇ ਹਲਕੇ ਹੀ ਕਵਰ ਕਰਨੇ ਨੇ। ਸਭ ਤੋਂ ਸਾਨੂੰ ਮੇਨ ਜ਼ਰੂਰਤ ਇਹ ਸਾਡਾ ਭਗਤਾ ਹਲਕੇ ਦੇ ਵਿੱਚ ਚੋਣ ਹੋਈ ਸੀ ਦੋ ਹਜ਼ਾਰ ਚਾਰ ਦੇ ਵਿੱਚ। ਅਸੀਂ ਭੱਜੇ ਹਾਂ ਵੀ ਸਾਨੂੰ ਸਰੋਪਾ ਮਿਲਣਾ ਚਾਹੀਦਾ ਹੈ। ਸਰੋਪਾ ਉਸਦਾ ਆਪਣਾ ਹੈ। ਮੈਨੂੰ ਦੋ ਹਜ਼ਾਰ ਚਾਰ ਦੇ ਵਿੱਚ ਚਮਕੌਰ ਸਾਹਿਬ ਤੋਂ ਸਰੋਪਾ ਮਿਲਿਆ ਸੀਗਾ। ਮੈਂ ਉਸ ਸਰੋਪੇ ਦੀ ਅੱਜ ਵੀ ਲੱਜਾ ਰੱਖਣੀ ਹੈਗੀ ਕਿ ਉਸ ਟਾਈਮ ਜਦੋਂ ਮੈਨੂੰ ਸਰੋਪਾ ਪਹਿਲਾਂ ਮੈਨੂੰ ਵਾਪਸ ਕਰਤਾ ਸੀ, ਤੁਹਾਡੇ ਸਰੋਪਾ ਨਹੀਂ ਤੁਹਾਨੂੰ ਦੇ ਸਕਦੇ ਸੀ ਜੀ। ਮੈਂ ਉਦੋਂ ਤਾਂ ਮੈਂ ਕਲੀਨ ਸ਼ੇਵ ਸੀ, ਮੇਰੇ ਕੇਸ ਨਹੀਂ ਸੀਗੇ। ਉਹ ਕਹਿੰਦੇ ਅਸੀਂ ਸਾਢੇ ਤਿੰਨ ਸੌ ਸਾਲਾਂ ਸੀ ਮਨਾਉਣਾ ਸੀਗਾ ਬਾਬਾ ਜੀਵਨ ਸਿੰਘ ਦਾ ਤਿੰਨ ਸੌ ਸਾਲਾਂ, ਉਸ ਤੋਂ ਸਾਨੂੰ ਦਿੱਕਤ ਪਈ। ਉਸ ਤੋਂ ਬਾਅਦ ਮੈਂ ਕੇਸ ਰੱਖ ਕੇ ਦਾੜ੍ਹੀ ਰੱਖੀ, ਫਿਰ ਮੈਨੂੰ ਚਾਰ ਸਾਲ ਬਾਅਦ ਉਹਨਾਂ ਸਰੋਪਾ ਦਿੱਤਾ। ਮੈਨੂੰ ਕਹਿੰਦੇ ਅੱਜ ਤੋਂ ਬਾਅਦ ਤੂੰ ਸਰੋਪਾ, ਜੋ ਸਾਡੇ ਸੰਸਥਾ ਦੇ ਮੈਂਬਰ ਨੇ, ਅਸੀਂ ਸਰੋਪਾ ਲੈਣਾ ਨਹੀਂ, ਅਸੀਂ ਸਰੋਪਾ ਤੱਕ ਕੇ ਦੇਣੇ ਹੈ, ਸਾਨੂੰ ਸਰੋਪੇ ਦੇਣ ਤੁਸੀਂ ਪੂਰੀ ਪਾਰ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।